ਹਾਂ ਵੀ ਦੋਸਤੋ, Jattana farm channel ਤੇ ਤੁਹਾਡਾ ਸਵਾਗਤ ਹੈ। ਆਪਾਂ ਚੈਨਲ ਬਣਾਇਆ ਨਵਾਂ, ਪਹਿਲਾਂ ਸਾਰੇ ਸਬਸਕ੍ਰਾਈਬ ਕਰ ਲਿਓ ਤੇ ਆਪਾਂ ਵੀਡੀਓ ਪਾਇਆ ਕਰਾਂਗੇ ਵਧੀਆ ਵਧੀਆ, ਘਰੇ ਕੰਮ ਕਰਦੇ ਜਾਂ ਖੇਤ ਨਾਲ ਸੰਬੰਧ ਜਾਂ ਕੋਈ ਹੋਰ, ਕੋਈ ਗਲਤ ਵੀਡੀਓ ਨਹੀਂ ਪਾਉਂਦੇ ਆਪਾਂ, ਵਧੀਆ ਵਧੀਆ ਵੀਡੀਓ ਪਾਇਆ ਕਰਾਂਗੇ। ਅੱਜ ਆਪਾਂ ਸਾਗ ਬਣਾਇਆ ਸੀ, ਉਹ ਅੱਜ ਮੈਂ ਬਣਾਇਆ ਵੀ ਦੇਖਦੇ ਕਿਵੇਂ ਬਣਿਆ, ਤੁਹਾਨੂੰ ਦੱਸੂ ਵੀ ਐਂ ਬਣਾਇਆ, ਇੰਨਾ ਇੰਨਾ ਸਮਾਨ ਪਾਇਆ। ਗੱਲ ਕਰ ਕਮੈਂਟ, ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਲਓ। ਜਿਹੜਾ ਪੰਜ ਹਜ਼ਾਰ ਸਬਸਕ੍ਰਾਈਬਰ ਕਰ ਦਿਓ, ਆਪਾਂ ਨਵਾਂ ਚੈਨਲ ਬਣਾਇਆ ਤੇ ਕਿਹੜਾ ਮੇਰਾ ਮੋਨੀਟਾਈਜ਼ ਕਰਾ ਦਿਓ, ਮੈਂ ਤੁਹਾਡਾ ਬਹੁਤ ਧੰਨਵਾਦ ਹੂੰ। ਤੇ ਤੁਹਾਨੂੰ ਦਿਖਾਉਣੇ ਆ ਕਿਵੇਂ ਬਣਿਆ ਸਾਗ। ਸਬਸਕ੍ਰਾਈਬਰ ਜ਼ਰੂਰ ਕਰ ਲਿਓ, ਵਧੀਆ ਵਧੀਆ ਵੀਡੀਓ ਪਾਇਆ ਕਰਾਂਗੇ, ਕੋਈ ਗਲਤ ਵੀਡੀਓ ਨਹੀਂ ਪਾਉਂਦੇ, ਪਸ਼ੂਆਂ ਨਾਲ ਰਿਲੇਟਡ, ਖੇਤੀ ਨਾਲ ਰਿਲੇਟਡ ਜਾਂ ਘਰ ਰਹੇ ਬਲੌਗ, ਬਸ ਆਹ ਪਾਇਆ ਕਰਾਂਗੇ ਆਪਾਂ। ਹੱਥ ਬੰਨ੍ਹ ਕੇ ਬੇਨਤੀ ਹੈ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਦੇਖੋ ਸਾਗ ਕਿਵੇਂ ਬਣਦਾ। ਵਿੱਚ ਵਿੱਚ
ਉਹ ਬਾਲਾ ਪੈਣਾ ਹੋਇਆ।
ਤੇ ਬਣ
ਹਰਦੀਪ ਆੜੀ ਹੋਈ ਆ। ਚਲੋ ਸਟਾਰਟ ਕਰਦੇ। ਰੈਡੀ ਕਰ ਦੋ ਦੋਨੇ। ਨਹੀਂ ਤਾਂ
ਬਸ ਬਹੁਤ ਹੋ।
ਸਭ ਖੇਡ ਲਈ, ਖੇਡ ਲਈ, ਸਭ ਵਧੀਆ। ਚਲੋ ਸਟਾਰਟ ਕਰਦੇ ਹਰਦੀਪ।
ਸਟਾਰਟ ਕਰ ਦੇ ਹਰਦੀਪ। ਹਰਦੀਪ, ਸਟਾਰਟ ਕਰ ਦੇ ਯਾਰ। ਸਟਾਰਟ ਕਰ ਦੇ ਯਾਰ ਹਰਦੀਪ। ਓਏ, ਸਟਾਰਟ ਕਰ ਦੇ ਯਾਰ।
ਇਹ ਪਾਲਕ, ਬਾਥੂ, ਮੇਥੀ, ਮੇਥੇ, ਧਨੀਆ, ਗਾਜਰ, ਹੇਜਾ ਉਹ ਰਹਿ ਗਏ। ਆਪਣਾ ਸਾਗ ਬਣਾਇਆ, ਮੀਟ ਨਹੀਂ ਯੂਜ਼ ਕਰਦਾ ਮੀਟ। ਹੂੰ ਮਤਲਬ ਜੀ ਸਾਡੇ ਦਿਨ ਚ ਥੰਮ ਡੱਪ ਨਹੀਂ ਬਣਿਆ ਹੋਇਆ ਬਣਿਆ ਥੰਮ ਨਾਲ ਕੀ ਆ ਉਹ। ਲਓ ਜੀ, ਧਰਤਾ ਆਪਾਂ ਸਾਗ ਕੂਕਰ 'ਚ। ਵਿੱਚ ਲੋਕ ਕਹਿੰਦੇ ਕੂਕਰ 'ਚ ਸਾਗ ਬਣਦਾ ਨਹੀਂ, ਤੁਹਾਨੂੰ ਆਪਾਂ ਬਣਾ ਕੇ ਦਿਖਾਉਣੇ ਆ ਸਾਗ ਕਿਵੇਂ ਬਣਦਾ ਕੂਕਰ 'ਚ। ਪਾਈਏ ਤੱਤਾ ਪਾਣੀ ਹੋਰ। ਤੱਤਾ ਪਾਣੀ ਪਾਉਣੇ ਆਪਾਂ ਗੀਜ਼ਰ ਤੋਂ, ਜਿਹੜਾ ਠੰਡਾ ਵਾਲਾ। ਆਹ ਛੋਟਾ ਜਿਹਾ ਗੀਜ਼ਰ ਲੱਗਿਆ ਹੋਇਆ ਆਪਣੇ, ਤੱਤੇ ਪਾਣੀ ਨਾਲ ਭਾਂਡੇ ਭੁੰਡੇ ਮਾਂਜਣ ਨੂੰ ਇੱਥੇ ਖੇਤ 'ਚ ਸ਼ੰਖਾਂ 'ਤੇ ਬਹੁਤ ਤੱਤਾ ਪਾਣੀ ਆਉਂਦਾ। ਦੇਖੋ,
ਮੈਂ ਚਮਚਿਆਂ ਨੇ
ਦੱਸੋ ਜਨਾਬ, ਨੂਨ ਦੇ ਠਾਕੇ ਪੰਜ ਪਾ ਦਿਆਂ?
ਆ ਇੰਨੇ ਕਿਉਂ?
ਇੱਕ,
ਤਿੰਨ ਕੁ ਪਾ ਦੇ।
ਦੋ, ਤਿੰਨ,
ਇੱਕ ਪਾ ਦੇ ਬਸ, ਥੋੜੇ ਜਿਹੇ ਸਾਗ।
ਚਾਰ। ਤੂੰ ਦੱਸੀ ਚੱਲੀ ਸਾਗ ਤਾਂ ਮੈਂ ਤੈਨੂੰ ਅੱਜ ਕੰਡੇ ਕੱਢ ਦੂੰ। ਬੰਦੇ ਦਾ ਸਾਗ ਬਣਿਆ ਤਾਂ ਤੇ ਬੁੜੀ ਦੇ ਸਾਗ ਬਣਿਆ ਦੇਖਦੇ ਕਿੰਨਾ ਫਰਕ ਹੁੰਦਾ। ਪਰ ਅੰਦਰ ਹੀ ਧਰ ਲਿਆ ਜਗਾੜਮੈਂਟ, ਲੋਕ ਬਾਹਰ ਧਰਦੇ ਨੇ। ਸਿਲੰਡਰ 'ਤੇ ਸਾਗ ਬਣਾਉਣੇ ਆ, ਕੂਕਰ 'ਚ ਸਾਗ ਬਣਾਵਾਂਗੇ। ਦੇਖਦੇ ਹਾਂ, ਵਿੱਚ ਬੁੜੀਆਂ ਕਹਿੰਦੀਆਂ ਕੂਕਰ 'ਚ ਵਧੀਆ ਨਹੀਂ ਬਣਦਾ, ਐ ਨਹੀਂ ਬਣਦਾ। ਸਾਗ ਤੁਹਾਨੂੰ ਦੱਸਦਾ ਕਿਵੇਂ ਬਣਦਾ ਹੁੰਦਾ ਕੂਕਰ 'ਚ ਸਾਗ। ਲੋਕ ਸਮਾਨ ਹੀ ਨਹੀਂ ਪਾਉਂਦੇ,
ਅਸੀਂ ਬਣਾਉਂਦੇ ਕੁੱਕਰ 'ਚ, ਅਸੀਂ ਚੁੱਲ੍ਹੇ ਤੇ ਬਣਾਇਆ,
ਆਪਾਂ ਬਣਾਉਂਦੇ ਕੂਕਰ 'ਚ ਮੂੰਹੋਂ ਨਹੀਂ ਲਹਿੰਦਾ। ਆਪਣੇ ਸਾਹਮਣੇ ਪਾਣੀ ਪਾਤਾ, ਨੂਣ ਪਾਤਾ, ਹੁਣ ਇਹ 'ਚ ਪਾਵਾਂਗੇ ਸਾਗ।
ਅਸੀਂ ਚੁੱਲ੍ਹੇ ਤੇ ਬਣਾਇਆ।
ਉਬਲਣ ਲੱਗ ਗਿਆ ਜਦੋਂ, ਉਦੋਂ ਬਾਅਦ ਆਹ ਆਹ ਇੰਨਾ ਸਮਾਨ, ਗੰਢਾ, ਆਦਾ, ਹਰੀ ਮਿਰਚ, ਲਸਣ, ਟਮਾਟਰ, ਆਹ ਡੋਂਗਾ ਭਰਿਆ ਵਿੱਚ ਪਾਵਾਂਗੇ ਰਿੱਝਦੇ ਦੇ,
ਅੱਧੇ ਰਿੱਝੇ ਤੇ।
ਅੱਧੇ ਰਿੱਝੇ ਦੇ। ਉਦੋਂ ਬਾਅਦ ਇੰਨਾ ਸਮਾਨ ਦਾ ਹੀ ਫਿਰ ਲਾਵਾਂਗੇ ਆਪਾਂ ਤੜਕਾ। ਥੋੜ੍ਹਾ ਜਿਹਾ ਸਾਗ ਆ ਆਪਣਾ, ਕੋਈ ਬਾਹਲਾ ਸਾਗ ਨਹੀਂ। ਕੂਕਰ ਦੇਖ ਲਓ ਕਿੱਡਾ ਕੁ, ਇੰਨੇ ਕੁ 'ਚ ਧਰਨਾ ਆਪਾਂ ਇੰਨਾ ਸਮਾਨ ਹੁਣ ਅਤੇ ਇੰਨੇ ਹੀ ਇੱਦੂ ਜ਼ਿਆਦੇ ਬਾਅਦ 'ਚ ਪਾਵਾਂਗੇ, ਫੇਰ ਸਾਗ ਬਣਦਾ। ਬੁੜੀਆਂ ਪਾ ਕੇ ਲਸਣ ਦੀ ਨਿੱਕੀ ਜਿਹੀ ਗੰਢੀ ਆਖਣਗੀਆਂ ਖਾ ਲਓ ਸਾਗ। ਅੱਧਾ ਸਮਾਨ ਆਪਾਂ ਦਿੱਤਾ ਪਾ, ਇਹਨੂੰ ਲੱਗ ਜਾਂਦੇ ਰਿੱਝਣ। ਲੈ ਵੀ ਦੋਸਤੋ, ਹੁਣ ਵਿੱਚ ਆਖਣਗੇ ਇਹ ਸਾਗ ਬਣਾਈ ਜਾਂਦਾ, ਇਹਨਾਂ ਦੇ ਘਰ ਦੇ ਕਿੱਥੇ ਨੇ? ਆਪਣੇ ਘਰੇ ਰਹਿੰਦੇ ਰਿਹਾ, ਥੋੜ੍ਹੀ ਢਿੱਲ ਮਾਠੀ ਆਪ ਨੂੰ ਬਣਾਉਣਾ ਪੈਂਦਾ। ਆਪਾਂ ਆਪਣੇ ਫੈਮਿਲੀ ਦਾ ਧਿਆਨ ਰੱਖਦੇ ਹਾਂ। ਢਿੱਲ ਮੱਠ ਦਵਾਈ ਬੂਟੀ ਖਾਂਦੇ ਨੇ, ਆਪਰੇਸ਼ਨ ਕਰਾਇਆ ਸੀ। ਚੱਲ ਆਪਾਂ ਆਪ ਸਾਗ ਬਣਾ ਲਾਂਗੇ, ਕੋਈ ਖਾਸ ਗੱਲ ਨਹੀਂ। ਵਿੱਚ ਊਂ ਹੁੰਦੇ ਵੀ ਆ ਕਮੈਂਟ ਕਰਨ ਵਾਲੇ ਵੀ ਤੂੰ ਆਪ ਉਹ ਕਰੀ ਜਾਂਦਾ, ਮਜਬੂਰੀ ਆ ਭਰਾਵੋ। ਇੱਕ ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ, ਨਵਾਂ ਬਣਾਇਆ। ਅਤੇ ਇੱਕ ਤੁਸੀਂ ਉਂਗਲ ਦੱਬਣੀ ਆ, ਆਪਣੇ ਸਬਸਕ੍ਰਾਈਬਰ ਹੋ ਜਾਣਗੇ। ਜਲਦੀ ਤੋਂ ਜਲਦ ਕਰ ਦਿਓ ਹਜ਼ਾਰ ਪੂਰਾ, ਬਾਹਲੇ ਨਹੀਂ ਮੈਂ ਮੰਗਦਾ, ਹਜ਼ਾਰ ਹੀ ਵਾਧੂ ਆ। ਅਤੇ ਤੁਹਾਨੂੰ ਵੀਡੀਓ ਬਣਾ ਕੇ ਪਾਇਆ ਕਰਾਂਗੇ ਵਧੀਆ ਵਧੀਆ। ਅੱਜ ਮੈਂ ਸਾਗ ਬਣਾਉਣੇ ਨਾਲੇ ਤਾਂ ਨਾਲੇ ਵੀਡੀਓ ਬਣਾ ਲਾਂਗੇ। ਸਾਗ ਬਣਾਉਣਾ ਮੈਂ ਸ਼ੌਂਕ ਨਾਲ, ਅੱਗੇ ਵੀ ਬਣਾਉਣਾ ਹੁੰਦਾ। ਬੁੜੀਆਂ ਆਖਣਗੀਆਂ ਕੂਕਰ 'ਤੇ ਨਹੀਂ ਬਣਦਾ। ਮੈਂ ਕਿਹਾ ਕੂਕਰ 'ਚ ਬਹੁਤ ਲੋਕ ਕੁੱਕਰਾਂ 'ਚ ਦਾਰੂ ਕੱਢੀ ਜਾਂਦੇ ਅਤੇ ਸਾਗ ਆ ਫਿਰ ਵੀ। ਸਾਗ ਤਾਂ ਵੀਰੋ ਸਮਾਨ ਨੇ ਬਣਾਉਣਾ।
ਤਾਂ ਕਰਕੇ ਭਾਈ ਮੈਨੂੰ ਬਣਾਉਣਾ ਪੈਂਦਾ ਦਾਲ ਪਾਣੀ, ਰੋਟੀ ਖੈਰ ਉਹ ਬਣਾ ਲੈਂਦੇ ਨੇ, ਉਹਦਾ ਠੀਕ ਆ ਖੈਰ, ਰੱਬ ਦੀ ਕਿਰਪਾ ਨਾਲ ਅੱਗੇ ਨਾਲੋਂ ਬਹੁਤ ਫਰਕ ਆ। ਇਸ ਕਰਕੇ ਭਾਈ ਮੈਂ ਆਪ ਬਣਾ ਰਿਹਾ, ਕੋਈ ਡਰ ਨਹੀਂ, ਆਪਦਾ ਕੰਮ ਆ।
ਟਾਈਮ ਜੇ ਦੀ ਰੋਟੀ ਪਕਾਉਂਦੇ ਪੰਜ ਪਾਉਣੀ ਪੈਂਦੀ।
ਬਸ ਪਾ ਦਿਆਂ ਆਹ ਸਾਗ ਹੈ ਸਰਦਾਰਨੀਏ, ਸਾਗ ਪਾ ਦਿਆਂ
ਪਾ ਦੋ, ਪਾ ਦੋ, ਪਾ ਦੋ, ਲੈ ਫੜੋ ਪੈਸੇ।
ਕਹ ਰਿੱਝ ਲੈਣ ਦੇ।
ਆ ਕੜਛੀ ਮਾਰ ਦੋ।
ਸਮਾਨ ਦਾ ਸਮੂਨਾ ਹੋਰ ਚੀਰ ਕੇ ਨਾ ਬੈਠੀ ਬੈਠੀ ਮੈਂ
ਕੋਈ ਨਹੀਂ।
ਥੋੜਾ ਥੋੜਾ ਪਾ ਦਿੰਦਾ ਹਨਾ।
ਹਾਂ।
ਬਸ ਸਾਗ ਵੀ ਹੁਣ ਤਾਂ ਲਵੀ ਲੱਗਿਆ, ਦੋ ਇੱਕ ਦੋ ਵਾਰੀ ਹੋਰ ਭਾਵਾਂ ਟੇਕੇ ਸਾਰ ਤੇ ਵਗ ਜੂ ਕੰਮ। ਜਿਵੇਂ ਹੋਟਲਾਂ ਵਾਲੇ ਕਹਿੰਦੇ ਹੁੰਦੇ ਨੇ ਪਾਤਾ ਘਿਓ ਨੂੰ, ਕਹਿੰਦੇ ਹੁੰਦੇ ਪਾਤਾ ਪਿਆਰ, ਆਪਾਂ ਵੀ ਪਾਤਾ ਸਾਗ 'ਚ ਪਿਆਰ। ਆਹ ਇਹਦੇ ਨਾਲ ਬਣਨਾ ਰਸ ਨਾਲ। ਇਹ ਵਿੱਚੇ ਰਿੱਝੂ ਹੁਣ ਮਾਲ। ਐਂ ਦੱਸਿਓ ਵੀ ਕੌਣ ਕੌਣ ਇੰਨਾ ਸਮਾਨ ਵਿੱਚ ਪਾਉਂਦਾ, ਕੌਣ ਨਹੀਂ ਪਾਉਂਦਾ, ਮਗਰੋਂ ਤੜਕਾ ਲਾਉਂਦਾ। ਇੰਨੇ ਸਮਾਨ ਦੇ ਆਪਾਂ ਤੜਕਾ ਲਾਉਣਾ ਮਗਰੋਂ, ਫੇਰ ਬਣੂਗਾ ਸਾਗ। ਲੋ ਵੀ ਆਪਾਂ ਹੁਣ ਲਾਉਣੇ ਆ ਢੱਕਣ, ਵਜਾਉਣੇ ਆ ਸੀਟੀਆਂ। ਕਿੰਨੀਆਂ ਸੀਟੀਆਂ ਵੱਜਣਗੀਆਂ? ਬਾਰਾਂ ਹੈਂ, ਪੰਦਰਾਂ ਸੀਟੀਆਂ ਨਾ ਬਣੂ। ਹੁਣ ਵੱਜਣਗੀਆਂ ਸਾਡੇ ਘਰ ਸੀਟੀਆਂ ਭੱਲੇ ਵਾਂਗੂ।
ਕਿਆ ਗੰਢੇ ਛਿੱਲਣੇ ਇੱਕ ਕਿ ਦੋ?
ਪਾਲੇ ਦਾ ਤੜਕਾ ਲਾਉਣਾ।
ਇੱਕ ਪੁੱਤ ਹੈਂ। ਆਪਣਾ ਟੋਮੀ ਆ ਜੀ। ਲਓ ਜੀ, ਸਾਗ ਬਣਾਉਂਦੇ ਨੂੰ ਹੋ ਗਿਆ ਕਵੇਲਾ ਤੇ ਹੁਣ ਕਰਦੇ ਆਪਾਂ ਦੁੱਧ ਚੁੱਲ੍ਹੇ 'ਤੇ ਤੱਤਾ, ਇਹ 'ਤੇ ਇਲੈਕਟ੍ਰੋਨਿਕ 'ਤੇ ਕੰਮ, ਗੈਸ 'ਤੇ ਜਾਂ ਇਲੈਕਟ੍ਰੋਨਿਕ, ਪੰਜਾਬੀ ਚੁੱਲ੍ਹੇ ਤਾਂ ਗਏ। ਲਓ ਜੀ, ਲਾਸਟ ਸੀਟੀ ਵੱਜ ਗਿਆ, ਪੰਦਰਾਂ ਸੀਟੀਆਂ ਵੱਜ ਗਈਆਂ ਨੇ। ਪੰਦਰਾਂ ਸੀਟੀਆਂ ਤੇ ਕਹਿੰਦੇ ਸਾਗ ਬਣ ਜਾਂਦਾ। ਛਿੱਲਣੀ ਕਹਿੰਦੀ ਬੰਦ ਕਰਦੇ ਹੁਣ, ਫੇਰ ਘੋਟਣ ਘੁੱਟਣਗੇ, ਤੜਕਾ ਤੜਕਾ ਲਾਉਣਗੇ।
Incoming voice call from plus nine one nine eight one four two four two two nine five. Incoming voice call. Incoming voice call from plus nine one nine.
ਲਓ ਜੀ, ਹੁਣ ਲਾਉਣੇ ਆਪਾਂ ਤੜਕਾ। ਪਤੀਲੇ 'ਚ ਪਾਉਣੇ ਆ ਸਮਾਨ, ਲਸਣ, ਗੰਢਾ, ਆਦਾ, ਹੋਰ ਟਮਾਟਰ ਲਾਲ ਪੱਲ। ਤੇਲ ਦਾ ਲਾਉਣੇ ਆ ਤੜਕਾ, ਦਿਖਾਉਣੇ ਤੁਹਾਨੂੰ। ਬਣਾਇਆ ਆਪਾਂ ਕੂਕਰ 'ਚ ਤੇ ਇਹਦੇ ਵਿੱਚ ਤੜਕਾ ਤੁੜਕਾ ਲਾਉਣੇ ਆ, ਘੋਟ ਕੇ ਪਾਵਾਂਗੇ। ਇੱਧਰ ਆਪਣੀ ਘਰ ਵਾਲੀ ਘੋਲੀ ਘੋਟੀ ਜਾਂਦੀ ਆ, ਮੈਂ ਲਾਉਣਾ ਤੜਕਾ। ਬੁੜੀਆਂ ਤੋਂ ਤੜਕਾ ਲੱਗਦਾ ਨਹੀਂ, ਇੰਨਾ ਸਮਾਨ ਫੇਰ ਪਾਇਆ ਦੇਖੋ। ਇੱਥੇ ਪਤਾ ਆਦਾ ਤੇ ਟਮਾਟਰ ਲਿਆਈ ਚੀਰਿਆ ਹੋਇਆ ਪਿਆ ਚੱਕ ਕੇ।
ਮਸ਼ੀਨੀ ਦਾ ਯੁੱਗ ਆ ਗਿਆ, ਮਸ਼ੀਨ ਨਾਲ ਚੱਲਦਾ ਸਾਰਾ ਕੁਛ। ਅੱਗੇ ਬੁੜੀਆਂ ਘੋਟਦੀਆਂ ਉਹ ਲੱਕੜ ਦੇ ਉਹਦੇ ਨਾਲ, ਮਧਾਣੀ ਜਿਹੀ ਨਾਲ। ਤੁਹਾਡੀ ਬਾਹਰ ਹੀ ਮਾਰਿਆ ਪਿਚਕਾਰੀ। ਬਣ ਗਿਆ ਮਲਾਈ ਵਰਗਾ। ਹੁਣ ਪਾਉਣੇ ਆਪਾਂ ਤੜਕੇ 'ਚ। ਅੱਧੇ ਸਾਗ ਨੂੰ ਲਾਵਾਂਗੇ ਆਪਾਂ ਤੜਕਾ, ਅੱਧੇ ਨੂੰ ਲਾਵਾਂਗੇ ਫੇਰ। ਸਾਗ ਵੱਧਦਾ, ਫਿਰ ਤੜਕਾ ਘੱਟ ਜੂ। ਤਾਂ ਸਮਾਨ ਨਾਲ ਹੀ ਬਣਦਾ ਸਾਗ ਤਾਂ ਇਹ। ਦੇਖ, ਲਓ ਜੀ, ਸਾਗ ਬਣ ਕੇ ਹੋ ਗਿਆ ਆਪਣਾ ਤਿਆਰ। ਹੁਣ ਕਹਿੰਦੇ ਸਿੰਘਣੀ ਨੂੰ ਰੋਟੀ ਲਾ ਲੂ, ਖਾਂਦੇ ਆ। ਚੱਕੋ, ਦੱਸੋ ਵੀ ਕੌਣ ਕੂਕਰ 'ਚ ਕੌਣ ਕੌਣ ਸਾਗ ਬਣਾਉਂਦਾ ਅਤੇ ਕਿਵੇਂ ਬਣਦਾ। ਅਸਲ ਚੁੱਲ੍ਹੇ ਵਰਗੀ ਤਾਂ ਖੈਰ ਨਹੀਂ ਰੀਸ ਜਿਹੜਾ ਚੁੱਲ੍ਹੇ 'ਤੇ ਬਣਦਾ, ਪਰ ਮਜਬੂਰੀ ਕਾਰਨ ਗੈਸ 'ਤੇ ਬਣਾਉਣਾ ਪੈਂਦਾ। ਬੁੜੀਆਂ ਤਾਂ ਚੁੱਲ੍ਹੇ 'ਤੇ ਬਣਾ ਲੈਂਦੀਆਂ ਨੇ, ਉਦੋਂ ਤਾਂ ਫਿਰ ਗੈਸ 'ਤੇ ਹੀ ਲੋਟ ਆਉਂਦਾ। ਘਰ ਦੇ ਥੋੜ੍ਹੇ ਢਿੱਲੇ ਮੱਠੇ ਨੇ, ਆਪ ਨੂੰ ਕਰਨਾ ਪੈਂਦਾ। ਕੋਈ ਸੰਗ ਨਹੀਂ, ਆਪਦਾ ਕੰਮ ਆ, ਜਵਾਕਾਂ ਦਾ ਢਿੱਡ ਭਰਨਾ। ਮੈਨੂੰ ਪਤਾ ਵਿੱਚ ਕਮੈਂਟ ਆਖਣ ਇਹ ਤੀਵੀਂ ਮੂਹਰੇ ਕੰਮ ਕਰਦਾ, ਐਂ ਕਰਦਾ, ਵਾਹ ਕਰਦਾ। ਭਾਈ ਮਜਬੂਰੀ ਆ, ਮਜਬੂਰੀ 'ਚ ਕਰਨਾ ਪੈਂਦਾ। ਆਪਦੇ ਕੰਮ ਦਾ ਕੋਈ ਡਰ ਨਹੀਂ, ਢਿੱਡ ਤਾਂ ਭਰ ਕੇ ਪੈਣਾ। ਲਓ ਜੀ, ਆਪਣਾ ਚੈਨਲ ਆ ਫਾਰ jattana farm ਉੱਨੀ ਸੌ ਚੁਰਾਸੀ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਓ। ਆਪਾਂ ਘਰੇਲੂ ਵੀਡੀਓ ਪਾਇਆ ਕਰਾਂਗੇ, ਬਲੌਗ ਬਣਾਇਆ ਕਰਾਂਗੇ। ਪਲੀਜ਼ ਕਿਰਪਾ ਕਰਕੇ ਸਾਰੇ ਜਾਣੇ ਫਾਲੋ ਜ਼ਰੂਰ ਕਰ ਲਿਓ। ਹੋਰ ਵੀ ਜੋ ਗੰਦ ਮੰਦ ਪਾਈ ਜਾਂਦੇ ਨੇ, ਆਹ ਨੇ ਉਹ ਉਹ ਕਰੀ ਜਾਂਦੇ, ਉਹਨਾਂ ਨੂੰ ਬਥੇਰੇ ਲਾਇਕ ਵਿਊ ਆਉਂਦੇ ਨੇ, ਪਰ ਆਪਾਂ ਵਧੀਆ ਘਰੇਲੂ ਵੀਡੀਓ ਪਾਇਆ ਕਰਾਂਗੇ, ਖੇਤੀ ਨਾਲ ਸੰਬੰਧਿਤ ਘਰੇ ਬਲੌਗ ਜਾਂ ਆਪਾਂ ਪਸ਼ੂਆਂ ਨਾਲ ਸੰਬੰਧਿਤ ਕੋਈ ਵੀਡੀਓ ਵਗੈਰਾ ਪਾਇਆ ਕਰਾਂਗੇ। ਦੇਖਿਆ ਕਰੋ, ਫੋਲੋ ਜ਼ਰੂਰ ਕਰਿਆ ਕਰੋ। ਆਪਾਂ ਕੋਈ ਗਲਤ ਵੀਡੀਓ ਨਹੀਂ ਪਾਉਂਦੇ। ਸਬਸਕ੍ਰਾਈਬਰ ਆਪਣਾ ਚੈਨਲ ਜ਼ਰੂਰ ਕਰਿਓ। ਬਾਹਲਾ ਮੈਂ ਤੁਹਾਨੂੰ ਕਹਿੰਦਾ ਨਹੀਂ, ਪੰਜ ਕੁ ਹਜ਼ਾਰ ਸਬਸਕ੍ਰਾਈਬਰ ਕਰ ਦਿਓ, ਐਂ ਵੀ ਆਪਣਾ ਚੈਨਲ ਮੋਨੇਟਾਈਜ਼ ਹੋ ਜੂ, ਬੱਚੇ ਪਾਲ ਲਾਂਗੇ। ਘਰ ਦੇ ਢਿੱਲੇ ਮਿੱਠੇ ਰਹਿੰਦੇ ਨੇ, ਮਜਬੂਰੀ ਬਸ ਬਾਹਰ ਕੰਮ ਧੰਦੇ ਘੱਟ ਜਾਇਆ ਜਾਂਦਾ, ਘਰੇ ਹੀ ਕਰਨਾ ਪੈਂਦਾ ਸਾਰਾ ਕੁਛ, ਹੋਰ ਕੋਈ ਗੱਲ ਨਹੀਂ। ਜੇ ਘਰ ਵਾਲੀ ਠੀਕ ਹੁੰਦੀ ਆਪਾਂ ਕਹਿੰਦੇ ਨਹੀਂ ਸੀ, ਆਪਾਂ ਤਾਂ ਅੱਗੇ ਲੱਗੇ ਹੁੰਦੇ ਸੀ ਫੈਕਟਰੀ 'ਚ ਲੱਗੇ ਹੁੰਦੇ, ਵੀਹ ਪੱਚੀ ਹਜ਼ਾਰ ਰੁਪਇਆ ਲੈਂਦੇ ਸੀ, ਪਰ ਹੁਣ ਮਜਬੂਰੀ ਬਸ ਘਰੇ ਹੀ ਰਹਿਣਾ ਪੈਂਦਾ। ਕਿਰਪਾ ਕਰਕੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਆਪਣਾ ਚੈਨਲ jattana farm ਉੱਨੀ ਸੌ ਚੁਰਾਸੀ। ਚਲੋ ਠੀਕ ਆ ਜੀ ਸੰਗਤੇ, ਦੇਖੋ ਵੀਡੀਓ ਪਾਉਣੇ ਆ ਬਲੌਗ ਆਪਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ ਆਵਾਂਗੇ। ਜ਼ਰੂਰ ਸਬਸਕ੍ਰਾਈਬ ਜ਼ਰੂਰ ਕਰਿਓ, ਪੰਜ ਚਾਰ ਦਿਨਾਂ ਦੇ ਵਿੱਚ ਵਧਾ ਦਿਓ, ਕਰ ਦਿਓ ਪੰਜ ਹਜ਼ਾਰ ਸਬਸਕ੍ਰਾਈਬ। ਚਲੋ ਠੀਕ ਆ ਜੀ ਸੰਗਤੇ, ਹੁਣ ਰੋਟੀ ਖਾਂਦੇ ਹਾਂ ਖਾਂਦੇ ਹਾਂ ਜੀ। ਜਾਨਾ।